ਸ਼ਹੀਦ ਕਿਸਾਨ ਸ਼ੁਭਕਰਨ ਦੇ ਘਰ ਦੁੱਖ ਸਾਂਝਾ ਕਰਨ ਪਹੁੰਚੇ ਗੁਰਮੀਤ ਸਿੰਘ ਜੀ ਖੁੱਡੀਆਂ। ਖੁੱਡੀਆਂ ਸਾਹਿਬ, ਦੁੱਖ ਸਾਂਝਾ ਕਰਨ ਪਹੁੰਚੇ ਹੋ ਤੁਸੀਂ, ਤੁਹਾਨੂੰ ਲੱਗਦਾ ਕਿ ਜੋ ਕਿ ਇਸ ਪਰਿਵਾਰ ਦੇ ਨਾਲ ਇੰਨਾ ਧੱਕਾ ਹੋਇਆ, ਇਸ ਨੌਜਵਾਨ ਦੀ ਮੌਤ ਹੋਈ ਹੈ, ਕੀ ਇਸ ਨੂੰ ਇਨਸਾਫ ਮਿਲੂਗਾ?
ਹਾਂਜੀ। ਪਹਿਲਾਂ ਤਾਂ ਬਹੁਤ ਵੱਡਾ ਅਫਸੋਸ ਹੈ ਕਿ ਇੱਕੋ ਘਰ ਦਾ ਇਕੱਲਾ ਕਿਹੜਾ ਚਿਰਾਗ ਸੀ, ਉਹ ਸਾਡੇ ਲੋਕਾਂ ਦੇ ਲਈ ਆਪਣੀ ਸ਼ਹਾਦਤ ਦੇ ਗਿਆ। ਇਨਸਾਫ ਵਾਸਤੇ, ਕਿਉਂਕਿ ਪਹਿਲਾਂ ਬਹੁਤ ਵੱਡੀ ਬੇਇਨਸਾਫੀ ਹੋਈ ਹੈ, ਸੋ ਸਰਦਾਰ ਭਗਵੰਤ ਸਿੰਘ ਮਾਨ, ਸਾਡੀ ਸਰਕਾਰ ਇਸ ਲਈ ਪੂਰਾ ਜ਼ੋਰ ਲਾ ਕੇ, ਕਿਉਂਕਿ ਉਹ ਤਾਂ ਨਹੀਂ ਮੁੜ ਸਕਦਾ, ਪਰ ਫਿਰ ਵੀ ਜਿੰਨਾ ਕੁ ਅਸੀਂ ਇੱਕ ਦੂਸਰੇ ਦਾ ਦੁੱਖ ਵੰਡਾ ਕੇ ਜੋ ਇਨਸਾਫ ਦਵਾ ਸਕਦੇ ਹਾਂ, ਉਹਦੇ ਲਈ ਵਚਨਬੱਧ ਹਾਂ।
ਜੀ, ਇੱਕ ਸਰ ਦੇਰੀ ਕਿਉਂ ਹੋ ਰਹੀ ਹੈ? ਮਤਲਬ ਕਿ ਇੱਕੀ ਤਰੀਕ ਦੀ ਜੋ ਇਹ ਘਟਨਾ ਘਟੀ ਹੈ, ਦੇਰੀ ਕਿਉਂ ਹੋ ਰਹੀ ਹੈ? ਜੋ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਜਾਂ ਜਥੇਬੰਦੀਆਂ ਇਨਸਾਫ ਦੀ ਮੰਗ ਕਰ ਰਹੀਆਂ?
ਦੇਖੋ, ਪਹਿਲਾਂ ਤਾਂ ਜਿਹੜੀ ਉਹੀ ਮੈਂ ਤੁਹਾਨੂੰ ਬੇਨਤੀ ਕੀਤੀ ਹੈ, ਕਦੇ ਕਿਸੇ ਦਾ ਮੁੱਲ ਤਾਂ ਪਾਇਆ ਨਹੀਂ ਜਾ ਸਕਦਾ। ਸਰਕਾਰ ਵੱਲੋਂ ਕੁਝ ਸਹਾਇਤਾ ਉਹ ਦੇ ਸਕਦੇ ਆ, ਦਵਾ ਸਕਦੇ ਆ, ਉਹ ਸਰਕਾਰ ਨੇ ਮਨਜ਼ੂਰ ਕਰ ਦਿੱਤੀ ਹੈ ਅਤੇ ਇੱਕ ਛੋਟੀ ਭੈਣ ਲਈ ਨੌਕਰੀ ਲਈ, ਇੱਕ ਜਿਹੜੀ ਐਫ ਆਈ ਆਰ ਦੀ ਗੱਲ ਚੱਲੀ ਜਾਂਦੀ ਹੈ, ਉਹਦੇ ਲਈ ਵੀ ਲੱਗੀ ਹੈ ਕੁਛ ਨਾ, ਜਿਵੇਂ ਡਿੱਕਾ ਕੋਈ ਥਾਵਾਂ ਦਾ ਕੋਈ ਉਹ ਜੂਰੀਡਿਕਸ਼ਨ ਦਾ ਸ਼ਾਇਦ ਉਸ 'ਤੇ ਲੱਗੇ ਹੋਏ ਆ। ਕੋਈ ਨਹੀਂ, ਜ਼ਰੂਰ ਉਹਦੇ 'ਤੇ ਵੀ ਜ਼ਰੂਰ ਹੋਊ।
ਜੀ ਜੀ ਇੱਕ ਸਰ ਪਿੰਡ ਤੋਂ ਜੋ ਇਸ ਪਰਿਵਾਰ ਨੂੰ ਰਸਤਾ ਆ ਰਿਹਾ ਜੀ, ਉਹ ਕੱਚਾ ਰਸਤਾ ਆ ਰਿਹਾ ਹੈ। ਪਰਿਵਾਰ ਦੀ, ਪਿੰਡ ਵਾਸੀਆਂ ਦੀ ਮੰਗ ਆ ਵੀ ਉਹ ਰਸਤਾ ਪੱਕਾ ਕੀਤਾ ਜਾਵੇ ਜੀ। ਜਿਹੜੀ ਜਿਹੜਾ ਇਹ ਰਸਤਾ ਆ ਰਿਹਾ ਜੀ, ਇਹ ਕੋਈ ਗੁਰਦੁਆਰੇ ਦੀ ਜ਼ਮੀਨ ਨੂੰ ਆ ਰਿਹਾ ਜੀ ਰਸਤਾ, ਵੀ ਉਹ ਵੀ ਜਿਹੜਾ ਰਸਤਾ, ਉਹ ਸੜਕ ਜੋ ਬਣਨੀ ਹੈ, ਉਹ ਉੱਪਰ ਜਿਹੜਾ ਇਸ ਨੌਜਵਾਨ ਸ਼ਹੀਦ ਹੋਇਆ ਸ਼ੁਭਕਰਨ ਦੇ ਨਾਂ 'ਤੇ ਉਹ ਸੜਕ ਬਣਾਈ ਜਾਵੇ ਜੀ।
ਮੈਨੂੰ ਉਹ ਥੋੜ੍ਹਾ ਜਿਹਾ ਦੇ ਦੇਣਗੇ ਮੇਰੇ ਭਰਾ ਲਿਖ ਕੇ, ਤੋ ਐਮ ਐਲ ਏ ਸਾਹਿਬ ਹੈਗੇ ਆ, ਮੈਂ ਇਹ ਮਹਿਕਮਾ ਮੇਰੇ ਕੋਲੇ ਆ, ਜ਼ਰੂਰ ਸੜਕ ਅਸੀਂ ਆਪਣੇ ਉਸ ਛੋਟੇ ਬੱਚੇ ਦੇ ਛੋਟੇ ਭਰਾ ਦੇ ਨਾਂ 'ਤੇ ਬਣਵਾ ਦਿਆਂਗੇ।
ਐਮ ਐਲ ਏ ਸਾਹਿਬ ਹੈਗੇ।
ਜੀ ਜੀ ਬਹੁਤ
ਪਰ ਉਹਦੇ ਥੋੜ੍ਹਾ ਜਿਹਾ ਜ਼ਰੂਰ ਲੱਗ ਜਾਂਦੀ ਹੈ ਦੇਰੀ, ਉਹ ਸਾਰੀ ਕਾਗਜ਼ੀ ਕਾਰਵਾਈ, ਕਿੰਨਾ ਰਸਤਾ ਕਿੱਧਰ ਨੂੰ ਜਾ ਰਿਹਾ, ਕਿੰਨੀ ਚੌੜਾਈ ਹੈ, ਉਹ ਪੂਰੀ ਹੈ। ਪਹੀ ਪੁਹੀ ਮੈਨੂੰ ਤੁਹਾਨੂੰ ਹੀ ਪਤਾ ਹੋਣਾ।
ਹਾਂਜੀ, ਰਸਤਾ ਪੂਰਾ ਖੁੱਲ੍ਹਾ ਜੀ,
ਕਿੰਨ
ਪੂਰਾ ਹੀ ਹੈ ਜੀ, ਬਾਈ ਫੁੱਟ ਹੈ ਜੀ।
ਤਾਜੋ ਕੇ ਨੂੰ ਜਾਂਦਾ ਜੀ।
ਬਾਈ ਫੁੱਟ, ਹਾਂਜੀ।
ਰਸਤਾ ਖੁੱਲ੍ਹਾ ਜੀ।
ਕਿੰਨਾ ਕੁ ਉਹ ਵੈਸੇ
ਉਹ ਚਾਰ ਕੁ ਕਿਲੋਮੀਟਰ ਦਾ ਰੂਟ ਹੈ ਜੀ।
ਚਾਰ ਕਿਲੋਮੀਟਰ, ਚਾਰ ਪੰਜ ਕਿਲੋਮੀਟਰ।
ਦੋ ਕਿਲੋਮੀਟਰ ਆਪਣੇ ਪਿੰਡ 'ਚ ਪੈਂਦਾ ਜੀ, ਦੋ ਕਿਲੋਮੀਟਰ
ਪਿੰਡ ਤੋਂ?
ਦੋ ਤਾਜੋ ਚ ਸੰਗਰੂਰ ਚ
ਦੂਸਰੇ ਹਲਕੇ 'ਚ
ਬਰਨਾਲੇ ਹਲਕੇ 'ਚ।
ਪਊਗਾ ਜੀ।
ਸੰਗਰੂਰ 'ਚ।
ਨਹੀਂ, ਕੋਈ ਨਹੀਂ, ਉਹ ਕਰਵਾ
ਹਾਂਜੀ, ਐਮ ਐਲ ਏ ਸਾਹਿਬ ਹੈਗੇ ਨਾਲ ਖੜ੍ਹੇ ਆ ਜੀ।
ਜੀ, ਬਹੁਤ ਬਹੁਤ ਧੰਨਵਾਦ
ਨਹੀਂ, ਕੋਈ ਨਹੀਂ ਹੈਗਾ। ਜਦੋਂ ਤੁਸੀਂ ਸਾਡਾ ਥੋੜ੍ਹਾ ਤਿਆਰਾ ਬਿਆਰਾ ਜਿਹੜਾ ਹੈਗਾ ਉਹ ਕਰਵਾ ਲੈਣਗੇ, ਉਸ ਤੋਂ ਬਾਅਦ ਜ਼ਰੂਰ ਜਿਹੜਾ ਮੈਂ ਮੰਤਰੀ ਹੋਣ ਦੇ ਨਾਤੇ ਮੈਨੂੰ ਫਰਜ਼ ਹੈ, ਮੈਨੂੰ ਦਰਦ ਹੈ ਇਸ ਗੱਲ ਦਾ।
ਜੀ।
ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਅਸੀਂ ਮੁੱਲ ਨਹੀਂ ਮੋੜ ਸਕਦੇ, ਪਰ ਸਾਡਾ ਫਿਰ ਵੀ ਸਿਰ ਝੁਕਦਾ।
Okay okay sir, thank you, thank you. Shubhkaran ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਗੁਰਮੀਤ ਸਿੰਘ ਜੀ ਖੁੱਡੀਆਂ, ਉਹਨਾਂ ਦੇ ਨਾਲ ਸੁਖਬੀਰ ਸਿੰਘ ਜੀ ਮੈਸਰਖਾਨਾ ਜੋ ਹਲਕਾ ਮੌੜ ਦੇ ਐਮ ਐਲ ਏ ਨੇ, ਉਹ ਪਹੁੰਚੇ ਨੇ ਦੁੱਖ ਸਾਂਝਾ ਕਰਨ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ ਜੋ ਕਿ ਬੱਲੋ ਪਿੰਡ, ਜ਼ਿਲ੍ਹਾ ਬਠਿੰਡਾ।
ਖੁੱਡੀਆਂ ਜੀ ਨੇ shubkarn ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜੋ ਕਿ shubkarn ਦੇ ਘਰ ਨੂੰ ਜੋ ਰਸਤਾ ਜਾਂਦਾ, ਇੱਕ ਕੱਚੀ ਪਹੀ ਜਾਂਦੀ ਹੈ, ਉਸ ਨੂੰ ਸੜਕ ਬਣਾਉਣ ਦਾ ਜੋ ਐਲਾਨ ਕੀਤਾ ਹੈ, shubkarn ਦੇ ਨਾਂ 'ਤੇ ਇੱਕ ਸੜਕ ਬਣਾਉਣ ਬਾਰੇ ਵੀ ਜੋ ਉਹਨਾਂ ਨੇ ਕਿਹਾ ਕਿ ਇੱਕ ਸੜਕ ਬਣਾਈ ਜਾਵੇਗੀ, ਜੋ ਵੀ ਉਸ ਦੀ ਕਾਗਜ਼ ਪੱਤਰ ਨੇ, ਸਮਾਂ ਲੱਗ ਸਕਦਾ ਹੈ, ਸੜਕ ਬਣਾਈ ਜਾਵੇਗੀ shubkarn ਦੇ ਨਾਂ 'ਤੇ, ਜੋ ਕਿ ਇੱਕ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋਇਆ ਜੋ ਨੌਜਵਾਨ shubkarn ਬਹੁਤ ਛੋਟੀ ਉਮਰ ਦੇ ਵਿੱਚ ਸ਼ਹੀਦ ਹੋਏ ਨੇ, ਉਹਨਾਂ ਦੇ ਨਾਂ 'ਤੇ ਜੋ ਕਿ ਸੜਕ ਬਣਾਈ ਜਾਵੇਗੀ। ਖੁੱਡੀਆਂ ਸਾਹਿਬ ਨੇ ਇਹ ਜੋ ਐਲਾਨ ਕੀਤਾ ਗਾ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ।
ਵੱਡਾ ਹੁੰਦਾ। ਅਸੀਂ ਤਾਂ ਇਸ ਦੁੱਖ ਨੂੰ ਵੰਡਾ ਹੀ ਸਕਦੇ ਹਾਂ, ਜਿਹੜੀ ਹਮਦਰਦੀ ਕਰ ਸਕਦੇ ਹਾਂ। ਤੇ ਮਾਵਾਂ ਦਾਦੀਆਂ ਲਈ ਤਾਂ ਕੋਈ ਚਾਲੂ ਹੁੰਦਾ ਜੀ, ਵੱਡਾ ਹੋ ਜਾਂਦਾ ਕੋਈ।
ਪੈਸਾ ਹੀ ਕੁਛ ਨਹੀਂ।
ਹਾਂਜੀ ਹਾਂਜੀ।
ਉਹਦੇ ਮਗਰਲੀ ਵਾਰ ਵੀ ਆਪਾਂ ਦਿੱਲੀ ਬਹੁਤ ਟਾਈਮ ਲਾ ਕੇ ਆਏ ਜੀ। ਹਾਂਜੀ ਹਾਂ, ਤੇ ਹੁਣ ਵੀ ਆਪੇ ਗਿਆ ਜੀ।
ਬਹੁਤ ਔਖਾ ਨਾਲ ਪਾਲਿਆ ਸੀਗਾ ਜੀ ਇਹਨਾਂ ਨੇ ਬੱਚਾ ਪਹਿਲਾਂ।
ਆਪ ਜਿੰਨਾ ਕੁ ਮੈਂ ਸੁਣਿਆ ਜੀ, ਵਿਚਾਰੇ ਦੁੱਖਾਂ ਨਾਲ ਹੀ ਆ।
ਹਾਂਜੀ ਹਾਂਜੀ, ਇਹਨਾਂ ਨੇ ਵਿਚਾਰਿਆਂ ਨੇ ਪਾਲਿਆ, ਬਹੁਤ ਛੋਟਾ ਸੀਗਾ, ਦੋ ਢਾਈ ਸਾਲ ਦਾ ਛੋਟਾ।
ਹੁਣ ਵੀ ਵੀਹ ਬਾਈ ਸਾਲ ਹੀ
ਹਾਂਜੀ, ਬਾਈ ਬਾਈ ਤੇਈ ਸਾਲ ਦਾ ਸੀ, ਬਾਈ ਸਾਲ ਦਾ।
ਹਾਂਜੀ ਹਾਂ, ਬਸ ਉਹੀ ਸੀ ਬਾਈ।
ਹਾਂ। ਹਾਂਜੀ ਹਾਂਜੀ।